ਸਟੋਰੀਆਂ ਬਣਾ ਕੇ ਦੂਜਿਆਂ ਤੇ ਪਰਚੇ ਦੇਣੇ ਬਹੁਤ ਸੌਖੀ ਗੱਲ ਹੈ। ਕਹਾਣੀ ਬਣਾ ਕੇ ਫਿਰ ਪੈਸੇ ਲੈ ਕੇ ਫਿਰ ਹੱਸਣਾ, ਇਹ ਬਹੁਤ ਸੌਖੀ ਗੱਲ ਹੈ। ਪਰ ਜਦੋਂ ਆਪਦੇ ਤੇ ਪਰਚਾ ਦਰਜ ਹੁੰਦਾ ਉਦੋਂ ਫਿਰ ਰਾਹ ਨਹੀਂ ਲੱਭਦਾ। ਇਹ ਗੱਲ ਹੋਈ ਹੈ ਜਿਹੜਾ ਗੁਰਸੇਰ ਸਿੰਘ ਸੰਧੂ ਡੀਐਸਪੀ ਬਰਖਾਸਤ ਕੀਤਾ ਸਰਕਾਰ ਨੇ, ਜਿਹਤੇ ਵੱਡੇ ਸਪੈਸੀਫਿਕ ਜੁਰਮ ਲੱਗੇ ਹੈ, ਤੇ ਉਹਦੀ ਜਿਹੜੀ ਹੈਗੀ ਆ ਵਿਜੀਲੈਂਸ ਨੇ ਜਾਂਚ ਕੀਤੀ ਸੀ। ਜਾਂਚ ਕਰਨ ਤੋਂ ਬਾਅਦ ਆਮਦਨ ਤੋਂ ਵੱਧ ਜਾਇਦਾਦ ਗੁਰਸੇਰ ਸੰਧੂ ਤੇ ਉਸਦੀ ਮਾਤਾ ਤੇ ਵਿਜੀਲੈਂਸ ਨੇ ਪਰਚਾ ਦਰਜ ਕਰਤਾ। ਤਨਖਾਹ ਆਈ ਹੈ ਜੀ ਛੱਬੀ ਲੱਖ ਰੁਪਈਆ ਤੇ ਖਰਚਾ ਹੋਇਆਗਾ ਢਾਈ ਕਰੋੜ ਰੁਪਈਆ। ਐਵੇਂ ਨਹੀਂ ਇੰਟਰਵਿਊਆਂ ਹੁੰਦੀਆਂ। ਇਹ ਜਿਹੜੀਆਂ ਸਟੋਰੀਆਂ ਬਣਾ ਕੇ ਪਰਚੇ ਦਰਜ ਕਰਦੇ ਸੀ, ਲੋਕਾਂ ਨੂੰ ਜਲੀਲ ਕਰਦੇ ਸੀ, ਉਹਦਾ ਨਤੀਜਾ ਹੈ। ਕਿਉਂਕਿ ਕੂੜ ਨਖੁੱਟੀ ਨਾਨਕਾ ਓੜਕ ਸੱਚ ਸਹੀ, ਸੱਚ ਨੂੰ ਕੋਈ ਦਬਾ ਨਹੀਂ ਸਕਦਾ, ਟਾਈਮ ਲੱਗਦਾ ਤੇ ਝੂਠੇ ਬੰਦੇ ਦਾ ਜਿਹੜਾ ਪਹਿਰਾ ਕੁਝ ਟਾਈਮ ਚੱਲਦਾ ਹੁੰਦਾ ਤੇ ਉਹ ਆਖਰ ਉਹਦਾ ਅੰਤ ਹੈ ਜਿਹੜਾ ਉਹ ਮਾੜਾ ਹੁੰਦਾ। ਇਸ ਤਰ੍ਹਾਂ ਇਹ ਇਹ ਜਿਹੀਆਂ ਕਾਲੀਆਂ ਭੇਡਾਂ ਜਿਹੜੀਆਂ ਪੁਲਿਸ ਦੇ ਵਿੱਚ ਹੋਰ ਵੀ ਬੈਠੀਆਂ, ਸਾਡੇ ਲੋਕ ਆ ਜਿਹੜੇ ਉਹਨਾਂ ਦੇ ਪਰਚੇ ਦਰਜ ਹੋ ਜਾਂਦੇ, ਉਹ ਸਹਿਮ ਜਾਂਦੇ ਆ, ਸਹਿਮ ਤੋਂ ਬਾਅਦ ਬਰੀ ਹੋ ਜਾਂਦੇ, ਅਗਲਾ ਕਹਿੰਦਾ ਛੱਡੋ ਯਾਰ, ਪੰਜ ਸੱਤ ਸਾਲ ਕੋਰਟ 'ਚ ਤੁਰੇ ਫਿਰੇ ਆ, ਕਿਹੜਾ ਪੰਗੇ 'ਚ ਪਊਗਾ। ਪਰ ਜੇ ਡੂੰਘਾਈ ਨਾਲ ਜਾਂਚ ਵਿੱਚ ਬੰਦਾ ਪੈ ਜੇ, ਸਾਰੇ ਇਨਕਮ ਸੋਰਸ ਪੈਦਾ ਕੀਤੇ ਹੋਏ ਉਹਦੇ ਪਤਾ ਕਰ ਲੇ, ਤੇ ਫਿਰ ਪਰਚਾ ਜਿਹੜੀ ਵਿਜੀਲੈਂਸ ਹੈ ਦੇ ਦਿੰਦੀ ਹੁੰਦੀ ਹੈ। ਟਾਈਮ ਲੱਗ ਜਾਂਦਾ ਉਹਦੀ ਜਾਂਚ ਤੇ, ਟਾਈਮ ਲੱਗ ਜਾਂਦਾ ਹੁੰਦਾ ਜਦੋਂ ਆਮਦਨ ਤੋਂ ਵੱਧ ਸੋਰਸ ਹੈ ਜਿਹੜੇ ਤੇ ਆਮਦਨ ਤੋਂ ਵੱਧ ਜਿਹੜੇ ਹੈਗੇ ਪੈਸੇ ਇਕੱਠੇ ਕੀਤੇ ਵੇ ਉਹਦੇ, ਤੇ ਆਮਦਨ ਤੋਂ ਜਿਹੜਾ ਮੁਲਾਂਕਣ ਕਰਕੇ ਹੈ, ਤੇ ਉਹ ਜਦੋਂ ਮੁਕੱਦਮਾ ਦਰਜ ਹੋ ਜਾਂਦਾ ਫਿਰ ਬੰਦੇ ਨੂੰ ਬਚਣ ਲਈ ਥਾਂ ਨਹੀਂ ਰਹਿੰਦਾ। ਉਹਦੇ 'ਚ ਜਦੋਂ ਪਰਚਾ ਦਰਜ ਹੋ ਜਾਂਦਾ, ਦੂਜੇ ਦਿਨ ਅਪਸੈਟ ਹੋ ਜਾਂਦਾ ਬੰਦਾ ਤੇ ਸ਼ੂਗਰ ਦਾ ਮਰੀਜ਼ ਬਣ ਜਾਂਦਾ। ਇਸ ਕਰਕੇ ਅਸੀਂ ਜਿਹੜੀ ਸਰਕਾਰ ਹੈ ਉਹਦੀਆਂ ਜਿਹੜੀਆਂ ਚੰਗੀਆਂ ਸਰਾਹੁਣਯੋਗ ਗੱਲਾਂ ਜਾਂ ਕੀਤੇ ਹੋਏ ਕੰਮ ਚੰਗੇ ਹੈ, ਜਿਵੇਂ ਨੌਜਵਾਨ ਬੱਚਿਆਂ ਨੂੰ ਨੌਕਰੀ ਦੇਣੀ, ਨਸ਼ਿਆਂ ਦੇ ਸੁਦਾਗਰਾਂ ਨੂੰ ਫੜਨਾ ਔਰ ਜਿਹੜੇ ਕਰਪਸ਼ਨ ਦੇ ਕੇਸ ਹੈ ਇਹਨਾਂ ਨੂੰ ਨਜਿੱਠਣਾ, ਪਰਚੇ ਦਰਜ ਕਰਨੇ, ਤੇ ਨਾਲ ਦੀ ਨਾਲ ਜਿਵੇਂ ਥਾਰ ਵਾਲੀ ਬੀਬੀ ਹੈ ਪੁਲਿਸ ਦੇ ਵਿੱਚ ਜਾਂ ਗੁਰਸੇਰ ਸੰਧੂ ਹੈ ਜਾਂ ਹੋਰ ਅਨੇਕਾਂ, ਉਹਨਾਂ ਨੂੰ ਬਰਖਾਸਤ ਕਰਤਾ, ਸੰਵਿਧਾਨ ਦੀ ਧਾਰਾ ਤਿੰਨ ਸੌ ਗਿਆਰਾਂ ਦੇ ਵਿੱਚ ਨਾਲ ਦੀ ਨਾਲ ਡਿਸਮਿਸ ਕਰਨਾ, ਇਹ ਵੀ ਇੱਕ ਸਰਕਾਰ ਦੀ ਪਹਿਲ ਕਦਮੀ ਹੈ। ਤੇ ਨਹੀਂ ਤਾਂ ਇਹ ਲੋਕ ਖਾਕੀ ਵਰਦੀ ਦੀ ਆੜ ਵਿੱਚ ਲੋਕਾਂ ਨੂੰ ਲੁੱਟ ਕੇ ਖਾ ਜਾਣ।
ਤੇ ਹੁਣ ਖਾਣੀ ਦੋ ਡੰਗ ਦੀ ਰੋਟੀ ਹੈ, ਹੁਣ ਜੇਲ੍ਹ 'ਚ ਖਾਣੀ ਪੈਣੀ ਹੈ, ਕਿਉਂ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਦਰਜ ਹੋਗਾ, ਉਹ ਵੀ ਢਾਈ ਕਰੋੜ ਦਾ। ਖਰਚਾ ਢਾਈ ਕਰੋੜ ਤੇ ਆਮਦਨ ਜਿਹੜੀ ਹੈਗੀ ਹੈ, ਤਨਖਾਹ ਹੈ, ਉਹ ਛੱਬੀ ਲੱਖ ਰੁਪਈਆ। ਹੁਣ ਇਹ 'ਚ ਬੇਲ ਨਹੀਂ ਹੋਣੀ, ਘਰੋਂ ਭੱਜਣਾ ਪੈਣਾ, ਲੋਕਾਂ ਦੇ ਘਰਾਂ 'ਚ ਰਾਤਾਂ ਕੱਟਣੀਆਂ ਪੈਣੀਆਂ ਤੇ ਫਿਰ ਟ੍ਰਾਇਲ ਚੱਲਣਾ ਤੇ ਪੰਜ ਸਾਲ ਦੀ ਸਜ਼ਾ ਹੋਣੀ। ਹੁਣ ਇੱਥੇ ਗੱਲ ਇਹ ਢੁਕਦੀ ਹੈ ਵੀ ਜੇ ਕੋਈ ਮੁਲਜ਼ਮ ਜਾਂ ਦੋਸ਼ੀ ਕਿਸੇ ਦੇ ਘਰੇ ਠਹਿਰਦਾ ਤਾਂ ਉਹਦੀਆਂ ਲੋਕੇਸ਼ਨਾਂ ਕਢਾ ਕੇ ਸਾਡੀ ਪੁਲਿਸ ਆ ਜਿਹੜੀ ਉਹ ਪਰਚਾ ਦਰਜ ਕਰ ਦਿੰਦੀ ਹੈ ਵੀ ਤੂੰ ਪਨਾਹ ਦਿੱਤੀ, ਤੇਰੇ ਤੇ ਇਹ ਤੇ ਸਪੈਸੀਫਿਕ ਜੁਰਮ ਸੀ, ਪਨਾਹ ਦਿੱਤੀ। ਤੇ ਹੁਣ ਇਹਨਾਂ ਬੰਦਿਆਂ ਨੇ ਲੱਖਾਂ ਲੋਕਾਂ ਨੂੰ ਲੁੱਟਿਆ ਕੁੱਟਿਆ, ਝੂਠੇ ਪਰਚੇ ਦਰਜ ਕਰੇ। ਹੁਣ ਜਿੱਥੇ ਇਹ ਪਨਾਹ ਲੈਣਗੇ, ਕੀ ਭਾਈ ਤੁਸੀਂ ਉਹ ਪਰਚਾ ਦਰਜ ਕਰੋਗੇ ਵੀ ਸੰਧੂ ਵਰਗੇ ਜਾਂ ਹੋਰ ਜਿਹੜੇ ਅਫਸਰ ਹੈ ਉਹ ਭੱਜੇ ਹੋਏ ਤੁਹਾਡੇ ਫਾਰਮ ਦੇ ਵਿੱਚ ਠਹਿਰੇ ਤੇ ਆ ਇਹਨਾਂ ਦੀਆਂ ਲੋਕੇਸ਼ਨਾਂ ਆਉਂਦੀਆਂ? ਕਾਨੂੰਨ ਤਾਂ ਕਾਨੂੰਨ ਹੈ ਨਾ, ਕਾਨੂੰਨ ਸਾਰਿਆਂ ਵਾਸਤੇ ਇੱਕ ਹੈ। ਇਸ ਕਰਕੇ ਜਿਹੜਾ ਹੈਗੀਆਂ ਮੈਂ ਇਸ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਜਿਹੜਾ ਪੈਸਾ ਕਮਾਉਣਾ ਬਹੁਤ ਔਖਾ ਹੈ ਤੇ ਇਹ ਲੋਕ ਐਸ਼ੋ ਆਰਾਮ ਦੀ ਜ਼ਿੰਦਗੀ ਜਿਉਂਦੇ ਆ, ਲੋਕਾਂ ਦੇ ਪੈਸਿਆਂ ਤੇ ਗਲਤ ਸ਼ਬਦਾਵਲੀ ਵਰਤਦੇ ਆ, ਗਾਲੀ ਗਲੋਚ ਕਰਦੇ ਆ, ਕੁੱਟ ਕੇ ਅਗਲੇ ਤੋਂ ਪੈਸੇ ਲੈਂਦੇ ਆ ਤੇ ਫਿਰ ਮੁਸਕਰੀਆਂ ਹੱਸਦੇ ਆ। ਇਹੋ ਜਿਹੇ ਬੰਦਿਆਂ ਨੂੰ ਨੱਥ ਪਾਉਣ ਦੀ ਜ਼ਰੂਰਤ ਹੈ। ਮੈਂ ਸਾਡੇ ਸਮਾਜ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਭਾਈ ਤੁਸੀਂ ਅੱਗੇ ਆਓ, ਜੇ ਕੋਈ ਬੰਦਾ ਕਿਸੇ ਨੂੰ ਤੰਗ ਪਰੇਸ਼ਾਨ ਕਰਕੇ, ਥ੍ਰੈਟ ਕਰਕੇ ਪੈਸੇ ਲੈਂਦਾ, ਉਹ ਤੇ ਪਰਚਾ ਜਿਹੜਾ ਦਰਜ ਕਰਾਓ, ਚਾਹੇ ਉਹ ਪੁਲਿਸ ਦਾ, ਸਿਵਲ ਦਾ, ਕੋਈ ਚਾਹੇ ਮਤਲਬ ਉਹ ਜਿਹੜਾ ਹੈਗਾ ਇੰਡੀਆ ਗੌਰਮੈਂਟ ਨਾਲ ਸੰਬੰਧਿਤ ਹੈ। ਜੇ ਸੈਂਟਰ ਗੌਰਮੈਂਟ ਨਾਲ ਸੰਬੰਧਿਤ ਹੈ ਉਹ ਪਾਲਿਸੀ ਦੇ, ਤੇ ਫਿਰ ਤਾਂ ਭਾਈ ਉਹ ਤਾਂ ਸੀਬੀਆਈ ਵੀ ਚੱਕ ਲੂ, ਵਿਜੀਲੈਂਸ ਵੀ ਚੱਕ ਲੂ। ਇਸ ਕਰਕੇ ਸਾਨੂੰ ਜਿਹੜੀ ਅੱਗੇ ਆਉਣ ਦੀ ਲੋੜ ਹੈ। ਇਹ ਜਿਹੜੇ ਘਰਮ ਚੌਧਰੀ ਹੈ, ਮੇਰੇ ਵਰਗੇ ਜਿਹੜੇ ਦਲਾਲ ਹੈ, ਉਹ ਵਿੱਚੋਂ ਵੀਹ ਤੀਹ ਹਜ਼ਾਰ ਆਪ ਰੱਖ ਲੈਂਦੇ ਆ, ਬਾਕੀ ਕੁਛ ਗਾਂਹ ਦੇ ਦਿੰਦੇ ਆ। ਇਹ ਜਿਹਿਆਂ ਤੋਂ ਬਚੋ, ਕਿਉਂਕਿ ਪੜਤਾਲ ਕਰਨ ਦੀ ਜ਼ਰੂਰਤ ਹੈ ਕਿ ਇਹਨਾਂ ਲੋਕਾਂ ਦਾ ਕਾਰੋਬਾਰ ਕੀ ਹੈ ਜਿਹੜੇ ਵਿਚੋਲਗੀਆਂ 'ਚ ਪੈਸੇ ਖਾਂਦੇ ਆ। ਇਸ ਕਰਕੇ ਜਿਹੜੇ ਦਲਾਲ ਨੇ, ਮਤਲਬ ਇੱਕ ਦੱਲੇ ਬਣੇ ਹੋਏ ਨੇ, ਹੱਥ ਠੋਕੂ ਬਣੇ ਹੋਏ ਹੈ, ਇਹਨਾਂ ਲੋਕਾਂ ਤੋਂ ਸਾਨੂੰ ਬਚਣ ਦੀ ਤੇ ਸਮਝਣ ਦੀ ਜ਼ਰੂਰਤ ਹੈ। ਠੀਕ ਹੈ, ਕੋਈ ਬੰਦਾ ਮੁਸੀਬਤ ਵਿੱਚ ਪੈ ਜਾਂਦਾ ਹੈ, ਉਹਨੂੰ ਐਮਸੀ ਦੀ ਵੀ ਜ਼ਰੂਰਤ ਹੈ, ਉਹਨੂੰ ਨੰਬਰਦਾਰ ਦੀ ਵੀ ਜ਼ਰੂਰਤ ਹੈ, ਉਹਨੂੰ ਮੈਂਬਰ ਦੀ ਵੀ ਜ਼ਰੂਰਤ ਹੈ, ਉਹਨੂੰ ਗਵਾਹ ਦੀ ਵੀ ਜ਼ਰੂਰਤ ਹੈ, ਉਹਨੂੰ ਜੇ ਕੋਈ ਰਾਜੀਨਾਮਾ ਪੰਚਾਇਤੀ ਹੁੰਦਾ ਤਾਂ ਉਹਦੇ ਵਿੱਚ ਗਵਾਹਾਂ ਦੀ ਵੀ ਜ਼ਰੂਰਤ ਹੈ। ਇਹ ਨਾ ਕੰਮ ਰੁਕੇ ਆ, ਨਾ ਰੁਕਣੇ ਆ, ਨਾ ਰੁਕਣਗੇ। ਪਰ ਇੱਕ ਜਿਹੜਾ ਹੁਣ ਬੰਦਾ ਫਲਾਨਾ ਫਲਾਨੇ ਦੀ ਜੀ ਡੀਐਸਪੀ ਨਾਲ ਸਿੱਧੀ ਆ, ਫਲਾਨੇ ਦੀ ਐਸਐਸਪੀ ਨਾਲ ਸਿੱਧੀ ਆ, ਫਲਾਨੇ ਦੀ ਐਸਪੀ ਨਾਲ ਸਿੱਧੀ ਆ, ਉਹ ਸਿੱਧੀ ਨਹੀਂ ਭਾਈ, ਉਹ ਇੱਕ ਦਲਾਲਗੀ ਹੈ।
ਦਲਾਲਗੀ ਹੈ, ਕਿਉਂਕਿ ਉਹ ਤੇ ਉਹ ਵਿਸ਼ਵਾਸ ਕਰਦੇ ਹੈ। ਉਹ ਅਗਲਾ ਮੇਰੇ ਵਰਗਾ ਲੱਖ ਰੁਪਈਆ ਫੜਦਾ, ਪੰਜਾਹ ਗਾਹਾਂ ਦਿੰਦਾ, ਪੰਜਾਹ ਜੇਬ 'ਚ ਪਾਉਂਦਾ। ਇਸ ਕਰਕੇ ਸਾਨੂੰ ਬਚਣ ਦੀ ਲੋੜ ਹੈ। ਇੱਥੇ ਪੰਜਾਬ ਸਰਕਾਰ ਦਾ ਜਿਹੜੀਆਂ ਉਹਦੀਆਂ ਨੀਤੀਆਂ, ਉਹਨਾਂ ਦਾ ਅਸੀਂ ਅਤੀ ਧੰਨਵਾਦ ਕਰਦੇ ਹਾਂ ਕਿ ਜੋ ਕਰਪਸ਼ਨ ਕਰਦਾ ਉਹਨੂੰ ਫੜ ਕੇ ਅੰਦਰ ਦਿਓ ਤੇ ਨਾਲ ਦੀ ਨਾਲ ਬਰਖਾਸਤ ਕਰੋ। ਜਦੋਂ ਨੌਕਰੀ ਲਈ ਹੋਣੀ ਆਏ ਜੇ ਗੁਰਸ਼ੇਰ ਸਿੰਘ ਸੰਧੂ ਵਰਗਿਆਂ ਨੇ, ਉਦੋਂ ਗੁਰਦੁਆਰਿਆਂ ਦੇ ਵਿੱਚ ਜਾ ਕੇ ਪਾਠ ਕਰਾਏ ਹੋਣੇ ਆ, ਸੁੱਖਾਂ ਸੁੱਖੀਆਂ ਹੋਣੀਆਂ। ਜਦੋਂ ਇਹ ਲੋਕ ਕੁਰਸੀ ਤੇ ਬਹਿ ਜਾਂਦੇ ਆ ਤੇ ਫਿਰ ਭਾਈ ਇਹ ਟੁੱਕ ਨੂੰ ਕੁੱਕ ਦੱਸਦੇ ਤੇ ਰੱਬ ਨੂੰ ਟੱਬ ਦੱਸਦੇ ਆ। ਤੇ ਕਈ ਸਿਪਾਹੀਆਂ ਤੋਂ ਐਸਪੀ ਬਣੇ ਹੋਏ ਆ। ਉਹ ਪਟਿਆਲੇ ਲਾਈ ਵੀ ਇੱਕ ਮੈਡਮ ਸਵਰਨਜੀਤ ਕੌਰ, ਉਹ ਫੋਰੈਂਸਿਕ ਲੈਬੋਰਟਰੀ ਤੋਂ ਟੈਸਟ ਵੀ ਆਪ ਕਰਾਉਂਦੀ। ਉਹ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ, ਸਮਾਰ ਕੇ ਤੁਹਾਨੂੰ ਦੱਸਾਂਗੇ ਉਹਦੀਆਂ ਵੀ ਕਰਤੂਤਾਂ। ਸੋ ਵੀਰੋ, ਆਓ ਸੜਕਾਂ ਤੇ ਆਓ, ਅੱਗੇ ਆਓ, ਕਰਪਸ਼ਨ ਨੂੰ ਤੇ ਨਸ਼ੇ ਨੂੰ ਠੱਲ ਪਾਈਏ ਤੇ ਸਮਾਜ ਹੀ ਇੱਕ ਜਿਹੜਾ ਅੰਗ ਹੈ ਜਿਹੜਾ ਉਹ ਅੱਗੇ ਆ ਸਕਦੇ ਹੈ। ਤੇ ਸਰਕਾਰ ਤਾਂ ਸਿਰਫ ਪਾਲਿਸੀਆਂ ਬਣਾ ਸਕਦੀ ਹੈ ਔਰ ਚੰਗੇ ਅਫਸਰਾਂ ਨੂੰ ਚੰਗੇ ਅਦਾਰਿਆਂ ਤੇ ਲਾ ਸਕਦੀ ਹੈ। ਵਿਜੀਲੈਂਸ ਦੇ ਵਿੱਚ ਬੜੇ ਚੰਗੇ ਅਫਸਰ ਨੇ ਤੇ ਕਈ ਜਿੱਥੇ ਇਹਨਾਂ ਨੂੰ ਪਤਾ ਲੱਗਿਆ ਵੀ ਆਹ ਗੰਢ ਧੁੱਪ, ਉੱਥੇ ਉਹਨਾਂ ਨੇ ਸਸਪੈਂਡ ਵੀ ਕੀਤੇ ਹੈ, ਬਦਲੀਆਂ ਵੀ ਕੀਤੀਆਂ। ਤੇ ਸਾਨੂੰ ਜਿਹੜਾ ਸਾਡਾ ਸਮਾਜ ਨੂੰ ਅੱਗੇ ਆਉਣ ਦੀ ਜ਼ਰੂਰਤ ਹੈ। ਇਹ ਲੇਟੈਸਟ ਨਿਊਜ਼ ਹੈ, ਵੱਡੀ ਅਪਡੇਟ ਹੈ। ਜਿਹੜਾ ਗੁਰਸ਼ੇਰ ਸਿੰਘ ਸੰਧੂ ਸੀਗਾ ਡੀਐਸਪੀ, ਬਰਖਾਸਤ ਕੀਤਾ ਹੈ, ਸੰਵਿਧਾਨ ਦੀ ਧਾਰਾ ਤਿੰਨ ਸੌ ਗਿਆਰਾਂ ਚ ਡਿਸਮਿਸ ਕੀਤਾ ਹੈ। ਇਹਦੀ ਜਿਹੜੀ ਤਨਖਾਹ ਬਣੀ ਸੀ ਛੱਬੀ ਲੱਖ ਰੁਪਈਆ ਤੇ ਖਰਚਾ ਹੋਇਆ ਢਾਈ ਕਰੋੜ ਰੁਪਈਆ। ਲਾ ਲਓ ਹਿਸਾਬ, ਥੋੜੇ ਟਾਈਮ, ਥੋੜੇ ਦਿਨਾਂ ਦੇ ਵਿੱਚ, ਥੋੜੇ ਮਹੀਨਿਆਂ ਦੇ ਵਿੱਚ ਇੰਨੇ ਇੰਨੇ ਕਰੋੜ ਰੁਪਈਆ ਇਕੱਠਾ ਕਰਨਾ। ਢਾਈ ਕਰੋੜ ਆ ਜਿਹੜਾ ਉਹ ਔਨ ਰਿਕਾਰਡ ਜਾਂ ਜਿਹੜਾ ਅੱਜ ਪਿਆ ਹੈ, ਤਿਜੋਰੀਆਂ ਦੇ ਵਿੱਚ ਪਿਆ ਪੈਸਾ, ਕਿੱਥੇ ਕਿੱਥੇ ਪਿਆ ਹੈ, ਕਿਹੜੇ ਕਿਹੜੇ ਲੋਕਾਂ ਨੂੰ ਕੁੱਟਿਆ ਤੇ ਲੁੱਟਿਆ, ਉਹ ਤਾਂ ਆਉਣ ਵਾਲਾ ਅਜੇ ਸਮੇਂ ਨੇ ਦੱਸਣਾ ਹੈ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।